Ludhiana S T F range police ਨੇ ਸੂਚਨਾ ਦੇ ਆਧਾਰ ਤੇ ਬਸਤੀ ਜੋਧੇਵਾਲ ਨੇੜੇ ਇੱਕ ਮੋਟਰਸਾਈਕਲ ਸਵਾਰ ਪੰਜਾਬ ਪੁਲਿਸ ਦੀ ਵਰਦੀਧਾਰੀ ਸਬ ਇੰਸਪੈਕਟਰ ਨੂੰ ਰੋਕਿਆ, ਜਿਸ ਦੀ ਜੈਕਟ ਦੇ ਵਿੱਚੋਂ ਸੋਲਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿੱਥੇ ਉਹ ਤਾਇਨਾਤ ਸੀ ਅਤੇ ਇਸ ਹੈਰੋਇਨ ਨੂੰ ਆਪਣੇ ਗਾਹਕਾਂ ਤੱਕ ਪਹੁੰਚਾਉਣ ਜਾ ਰਿਹਾ ਸੀ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਐਸਟੀਐਫ ਏਆਈਡੀ ਲੁਧਿਆਣਾ ਰੇਂਜ ਸਨੇਹਦੀਪ ਸ਼ਰਮਾ ਨੇ ਦੱਸਿਆ ਕਿ ਸੂਚਨਾ ਦੇ ਆਧਾਰ ਤੇ ਬਸਤੀ ਜੋਧੇਵਾਲ ਨੇੜੇ ਪੰਜਾਬ ਪੁਲਿਸ ਦੀ ਵਰਦੀਧਾਰੀ ਸਬ ਇੰਸਪੈਕਟਰ ਨੂੰ ਰੋਕਿਆ ਗਿਆ ਹੈ, ਜਿਸ ਦੀ ਪੈਕਟ ਦੇ ਵਿੱਚੋਂ ਸੋਲਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਅਤੇ ਇਸੇ ਤਹਿਤ ਮਾਮਲਾ ਦਰਜ ਕਰਕੇ ਜਾਂਚ ਕੀਤੀ ਜਾ ਰਹੀ ਹੈ। ਅਧਿਕਾਰੀ ਦੇ ਵੱਲੋਂ ਇਸ ਗੱਲ ਦਾ ਵੀ ਖੁਲਾਸਾ ਕੀਤਾ ਗਿਆ ਕਿ ਉਸ ਦੇ ਦੋ ਹੋਰ ਸਾਥੀ ਇਸ ਦੇ ਵਿੱਚ ਸ਼ਾਮਲ ਸਨ, ਜਿਨ੍ਹਾਂ ਨੂੰ ਸਵੇਰੇ ਛਾਪੇਮਾਰੀ ਦੌਰਾਨ ਮੋਟਰਸਾਈਕਲ ਸਵਾਰ ਸਮੇਤ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਅੱਠ ਸੌ ਤੀਹ ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ, ਜਿੱਥੇ ਕੁੱਲ ਅੱਠ ਸੌ ਛਿਆਲੀ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹ ਪੁਲਿਸ ਮੁਲਾਜ਼ਮ ਖੁਦ ਨਸ਼ੇ ਦੇ ਵਿੱਚ ਹੈ, ਉਹ ਨਸ਼ੀਲੇ ਪਦਾਰਥਾਂ ਦੀ ਤਸਕਰੀ ਦਾ ਆਦੀ ਵੀ ਹੈ ਅਤੇ ਪਿਛਲੇ ਦਸ ਸਾਲਾਂ ਤੋਂ ਨਸ਼ੀਲੇ ਪਦਾਰਥ ਵੇਚਣ ਦਾ ਗੈਰ ਕਾਨੂੰਨੀ ਧੰਦਾ ਕਰ ਰਿਹਾ ਹੈ। ਉਹਨਾਂ ਦੱਸਿਆ ਕਿ ਦੋਸ਼ੀ ਰੋਹਿਤ ਕ੍ਰਿਮਿਕਾ ਫੈਕਟਰੀ ਦੇ ਫਰਸ਼ ਤੇ ਕੰਮ ਕਰਦਾ ਹੈ ਅਤੇ ਉਸ ਦੇ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ ਅਤੇ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ।
ਲੁਧਿਆਣਾ ਰੇਂਜ ਨੇ ਇੰਸਪੈਕਟਰ ਹਰਬੰਸ ਸਿੰਘ ਹਰਾਂ ਦੇ ਦੇ ਸੁਪਰਵਿਜ਼ਨ ਦੇ ਵਿੱਚ ਜਿਹੜਾ ਐਫ ਆਈ ਆਰ ਨੰਬਰ ਦੋ ਸੌ ਅਠਾਨਵੇਂ ਅਸੀਂ ਰਜਿਸਟਰ ਕੀਤੀ ਹੈ, ਜਿਹਦੇ ਵਿੱਚ ਇੱਕ ਸਬ ਇੰਸਪੈਕਟਰ ਹਰਜਿੰਦਰ ਕੁਮਾਰ, ਜੋ ਕਿ ਲੁਧਿਆਣਾ ਵਿਖੇ ਡਿਵੀਜ਼ਨ ਨੰਬਰ ਪੰਜ ਵਿੱਚ ਐਡੀਸ਼ਨਲ ਐਸ ਐਚ ਓ ਤੌਰ ਦੇ ਬਤੌਰ ਕੰਮ ਕਰ ਰਿਹਾ ਸੀਗਾ, ਉਸ ਨੂੰ ਗ੍ਰਿਫਤਾਰ ਕੀਤਾ ਤੇ ਉਸ ਦੇ ਕੋਲੋਂ ਸੋਲਾਂ ਗ੍ਰਾਮ ਹੈਰੋਇਨ ਬਰਾਮਦ ਹੋਈ। ਫਰਦਰ ਤਫਤੀਸ਼ ਦੇ ਦੌਰਾਨ ਇਸ ਦੇ ਦੋ ਸਾਥੀ, ਇੱਕ ਲੇਡੀ ਹਰਜਿੰਦਰ ਕੌਰ ਔਰ ਇੱਕ ਰੋਹਿਤ ਕੁਮਾਰ ਨੂੰ ਅਰੈਸਟ ਕੀਤਾ, ਜਿਹੜੇ ਕਿ ਫਿਲੌਰ ਦੇ ਏਰੀਏ ਦੇ ਰਹਿਣ ਵਾਲੇ ਨੇ, ਸਿਲਕਿਆਨਾ ਪਿੰਡ ਦੇ। ਉਹਨਾਂ ਕੋਲੋਂ ਅੱਠ ਸੌ ਤੀਹ ਗ੍ਰਾਮ ਜਿਹੜੀ ਹੈ ਹੋਰ ਹੈਰੋਇਨ ਬਰਾਮਦ ਕੀਤੀ ਗਈ। ਇਸ ਤਰ੍ਹਾਂ ਜਿਹੜਾ ਇਹ ਨੈਟਵਰਕ ਜਿਹੜਾ ਸੀਗਾ ਲੁਧਿਆਣਾ ਔਰ ਫਿਲੌਰ ਉਸਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਹੈਰੋਇਨ ਸਪਲਾਈ ਕਰਨ ਦਾ ਧੰਦਾ ਕਰਦਾ ਸੀਗਾ, ਇਹ ਅਸੀਂ ਬ੍ਰੇਕ ਕੀਤਾ ਔਰ ਜਿਹੜਾ ਹੈਗਾ ਹੁਣ ਅਸੀਂ ਇਹਨਾਂ ਦੀ ਫਰਦਰ ਤਫਤੀਸ਼ ਕਰਾਂਗੇ ਤਾਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਸਰ, ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰਦੇ ਜੀ?
ਇਹ ਲੇਡੀ ਜਿਹੜੀ ਹੈ, ਇਹ ਤਾਂ ਕਾਫੀ ਸਮੇਂ ਤੋਂ, ਦਸ ਸਾਲ ਤੋਂ ਕੰਮ ਕਰਦੀ ਆ ਰਹੀ ਹੈ ਔਰ ਇੰਟਰਸਟਿੰਗ ਹੈ ਕਿ ਆਪ ਵੀ ਕੰਜ਼ਿਊਮ ਕਰਦੀ ਹੈ ਔਰ ਇਸ 'ਤੇ ਕਾਫੀ ਪਰਚੇ ਰਜਿਸਟਰਡ ਨੇ ਜਲੰਧਰ ਦੇ ਵਿੱਚ, ਜਲੰਧਰ ਫਿਲੌਰ ਦੇ ਏਰੀਏ ਦੇ ਵਿੱਚ। ਉਹ ਫਰਦਰ ਅਸੀਂ ਤਫਤੀਸ਼ ਦੇ ਦੌਰਾਨ ਸਾਹਮਣੇ ਲੈ ਕੇ ਆਵਾਂਗੇ।
ਸਰ, ਇੱਕ ਸਵਾਲ ਹੋਰ ਹੈ। ਇਹ ਤੁਸੀਂ ਲਿਖਿਆ ਵਰਦੀ 'ਚ ਇਹਨੂੰ ਅਰੈਸਟ ਕੀਤਾ, ਇਹ ਵਰਦੀ ਦੇ ਵਿੱਚ ਇਹਦੇ ਕੋਲੋਂ ਹੈਰੋਇਨ ਬਰਾਮਦ ਹੋਈ ਹੈ?
ਜੀ। ਹਾਂਜੀ ਹਾਂਜੀ ਵਰਦੀ ਦੇ ਵਿੱਚ ਸੀ ਜਦੋਂ ਇਹਦੇ ਕੋਲੋਂ ਹੈਰੋਇਨ ਬਰਾਮਦ ਹੋਈ।
ਤੇ
ਇਹ ਫਿਲੌਰ ਦੇ ਏਰੀਏ ਤੋਂ ਲੈ ਕੇ ਆ ਰਿਹਾ ਸੀਗਾ। ਇਹਨਾਂ ਜਿਹੜੀਆਂ ਸੇਲਿਕਿਆਨਾ ਪਿੰਡ ਦੇ ਜਿਹੜੇ ਇੱਕ ਔਰਤ ਔਰ ਇੱਕ ਉਹਦਾ ਲੜਕਾ ਜਿਹੜਾ ਫੜਿਆ ਵਾ, ਉਹਨਾਂ ਕੋਲੋਂ ਲੈ ਕੇ ਆ ਰਿਹਾ ਸੀਗਾ ਔਰ ਇਹ ਜੋਧੇਵਾਲ ਚੌਂਕ ਦੇ ਵਿੱਚ ਅਸੀਂ ਇਹਨੂੰ ਗ੍ਰਿਫਤਾਰ ਕੀਤਾ।
ਨਹੀਂ ਜੀ, ਇਹ ਖੁਦ ਕੰਜ਼ਿਊਮ ਕਰਦਾ ਸੀ ਜਾਂ ਅੱਗੇ ਵੇਚਦਾ ਸੀ?
ਇਹ ਖੁਦ ਕੰਜ਼ਿਊਮ ਵੀ ਕਰਦਾ ਸੀ ਔਰ ਅੱਗੇ ਵੀ ਵੇਚ ਦਿੰਦਾ ਸੀ।
ਤੇ ਸਰ, ਕਿੰਨੀ ਦੇਰ ਤੋਂ ਕਰ ਰਹੇ ਸੀ?
ਇਹ ਕਾਫੀ ਚਿਰ ਤੋਂ ਲੱਗਾ ਹੋਇਆ, ਬਾਕੀ ਹੁਣ ਇੰਟਰੋਗੇਸ਼ਨ 'ਚ ਅਸੀਂ ਪਤਾ ਕਰਾਂਗੇ।
ਅੱਛਾ, ਕੀ ਲੱਗਦਾ ਕਿ ਇਹਦੀ ਕਿੱਥੋਂ, ਹਜੇ ਪੁੱਛਗਿੱਛ ਵਿੱਚ ਕੁਝ ਪਤਾ ਲੱਗਿਆ ਕੁਝ ਕਿੱਥੋਂ ਲੈ ਕੇ ਜਾਂ
ਅੱਜ ਸ- ਅੱਜ ਸਵੇਰੇ ਐਕਚੁਅਲੀ ਜਿਹੜੇ ਇਹਨੂੰ ਸਪਲਾਈ ਕਰਨ ਵਾਲੇ ਲੜਕੀ ਤੇ ਔਰਤ ਔਰ ਜਿਹੜਾ ਲੜਕਾ ਫੜਿਆ ਵਾ ਔਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ।
ਉਹ ਇਹਦੇ ਰਿਲੇਟਿਵ ਹੈ ਕਿ ਕੀ ਹੈ ਇਹਨੇ ਰੱਖੇ ਹੋਏ ਸੀ?
ਨਹੀਂ, ਰਿਲੇਟਿਵ ਨਹੀਂ ਹੈਗੇ, ਰਿਲੇਸ਼ਨ ਨਹੀਂ ਹੈ, ਲੇਕਿਨ ਉਹ ਲੜਕੀ ਅ, ਜਿਹੜੀ ਲੇਡੀ ਹੈ ਹਰਜਿੰਦਰ ਕੌਰ ਔਰ ਰੋਹਿਤ ਕੁਮਾਰ, ਉਹ ਰਿਲੇਟਿਵ ਨੇ ਆਪਸ 'ਚ।
ਹੂੰ ਲੁਧਿਆਣੇ ਤੋਂ ਬਾਹਰ ਸਪਲਾਈ ਕਰਦੇ ਰਹੇ ਹੈ ਕਿ?
ਵੇਖੋ, ਇਹ ਫ- ਦੱਸਿਆ ਫਿਲੌਰ, ਲੁਧਿਆਣਾ ਦੇ ਸਰਾਊਂਡਿੰਗ ਏਰੀਆਜ਼ ਐਂਡ ਲੁਧਿਆਣਾ। ਪਹਿਲੀ ਕੋਸ਼ਿਸ਼ ਦੇ ਵਿੱਚ ਇਹਨਾਂ ਦੱਸਿਆ ਕਿ ਇੱਥੇ ਸਪਲਾਈ ਕਰਦਾ ਸੀ।
ਹਰਜਿੰਦਰ ਸਿੰਘ ਦੇ ਨਾਲ ਹੋਰ ਵੀ ਹੋ ਸਕਦੇ ਜੀ ਬੰਦੇ ਕੋਈ?
ਹਾਂ, ਕੋਈ ਹੋਰ ਹੋਏਗਾ, ਸਾਹਮਣੇ ਆਏਗਾ ਤਫਤੀਸ਼ ਦੌਰਾਨ ਜੇ ਗੱਲ ਹੋਏਗੀ।
ਟੋਟਲ ਕਿੰਨੀ ਫੜੀ ਜੀ?
ਟੋਟਲ ਅੱਠ ਸੌ ਛਿਆਲੀ ਗ੍ਰਾਮ ਦੇ। ਠੀਕ ਹੈ ਜੀ ਜੀ ਪੇਸ਼ ਕਰਕੇ ਰਿਮਾਂਡ ਲਵਾਂਗੇ ਜੀ।
ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, S M Z news.